ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਹੋਏ ਆ, ਜਿੰਨੇ ਵੀ ਭਰਾ ਆਪਾਂ ਨੂੰ ਪਿਆਰ ਕਰਦੇ ਆ। ਬਾਈ ਆਪਾਂ ਮੁੱਦੇ ਤੇ ਗੱਲ ਕਰਦੇ ਆ। ਅੱਜ ਆਪਣੇ ਗਰੁੱਪ ਆਜ਼ਾਦ ਹੈਲਪ ਗਰੁੱਪ 'ਚ ਸਾਰੇ ਭਰਾ ਜਿਹੜੇ ਚਾਹੇ ਆਪਣੇ ਐਂਟੀ ਵੀ ਸੀ, ਉਹਨਾਂ ਨੇ ਵੀ ਹਾਂ ਦਾ ਨਾਅਰਾ ਮਾਰਿਆ ਬਈ ਕਬੂਤਰਬਾਜੀ ਖਾਤਰ ਅਸੀਂ ਸਾਰਾ ਕੁਝ ਕਰਾਂਗੇ। ਬਾਈ ਬਹੁਤ ਵਧੀਆ ਲੱਗਿਆ ਸਾਰੇ ਭਰਾਵਾਂ ਨਾਲ ਸੁਣ ਕੇ ਵੀ ਸਾਰੇ ਭਰਾ ਚਲੋ ਆਪਾਂ ਲੜਦੇ ਭਿੜਦੇ ਆ, ਕੋਈ ਕਿਸੇ ਨਾਲ ਕੋਈ ਐਂਟੀ ਆ ਹਨਾ, ਕਿਸੇ ਦਾ ਕੋਈ ਐਂਟੀ ਆ, ਪਰ ਆਪਾਂ ਇਹ ਚੀਜ਼ 'ਚ ਸਾਰੇ ਇਕੱਠੇ ਆ ਬਾਈ। ਜੇ ਆਪਾਂ ਨੂੰ ਕਬੂਤਰਬਾਜੀ ਖਾਤਰ ਆਪਾਂ ਇੱਕ ਬੰਦੇ ਕੋਲ ਹੀ ਰਿਕੁਐਸਟ ਕਰ ਸਕਦੇ ਹਾਂ, ਸੀ ਐਮ ਸਾਹਿਬ ਕੋਲੇ, ਭਗਵੰਤ ਮਾਨ ਸਾਹਿਬ ਕੋਲੇ, ਤੇ ਆਹ ਵੀਡੀਓ ਜੇ ਉਹਨਾਂ ਤੱਕ ਪਹੁੰਚਦੀ ਆ ਬਾਈ ਵੀ ਬਾਈ ਜੀ ਹਰ ਇੱਕ ਪਿੰਡ 'ਚ ਬਾਈ ਤੀਹ ਤੋਂ ਪੈਂਤੀ ਪੈਂਤੀ ਘਰ ਘਰਾਂ ਦੇ ਕਬੂਤਰ ਰੱਖੇ ਹੋਏ ਆ, ਤੇ ਜਿਹੜੇ ਤੀਹ ਤੋਂ ਪੈਂਤੀ ਬੰਦਿਆਂ ਦੇ ਕਬੂਤਰ ਰੱਖਿਆ ਤੇ ਹਰ ਇੱਕ ਦੇ ਇੱਕ ਇੱਕ ਦੋ ਦੋ ਬੰਦੇ ਅੜਾ ਕਬੂਤਰ ਅਡਾਵੇ ਰੱਖਿਆ। ਕੁਛ ਵੀਰ ਬਾਹਰ ਆ ਜਿਹੜੇ ਸ਼ੌਕ ਕਰੀ ਜਾਂਦੇ ਆਪਦੇ ਘਰੇ ਕਬੂਤਰ ਰੱਖ ਕੇ, ਬੰਦੇ ਰੱਖ ਕੇ। ਤੇ ਸਰ ਬੇਨਤੀ ਹੋਈ ਆ ਵੀ ਆਪਣੀ ਗੱਲ ਉਹਨਾਂ ਕੋਲ ਤੱਕ ਪਹੁੰਚੇ ਵੀ ਕਬੂਤਰਬਾਜੀ ਬਾਈ ਇੱਕ ਸਾਡਾ ਇੱਕ ਮਨੋਰੰਜਨ ਦਾ ਸਾਧਨ ਆ, ਕੋਈ ਬਿਜ਼ਨਸ ਨਹੀਂ ਹੈਗਾ, ਕੋਈ ਜੂਆ ਨਹੀਂ ਖੇਡਦੇ ਅਸੀਂ ਤਾਂ, ਇੱਕ ਸਿਰਫ ਗੇਮ ਕਰਦੇ ਆ, ਠੀਕ ਹੈ ਕਿ ਨਹੀਂ? ਬਾਕੀ ਜਿਵੇਂ ਸਾਰੇ ਭਰਾ ਜ਼ੋਰ ਲਾ ਰਹੇ ਆ ਵੀ ਕਬੂਤਰਬਾਜੀ ਬਚੇ ਤਾਂ ਬਾਈ ਜ਼ਰੂਰ ਬਚੂਗੀ, ਬਸ ਇੰਨਾ ਵੀ ਆਪਾਂ ਨੂੰ ਅਵੇਅਰ ਹੋਣਾ ਪੈਣਾ। ਬਸ ਜਿਹੜੀਆਂ ਬਾਜ਼ੀਆਂ ਨਾ ਆਪਾਂ ਰੋਟੀ ਦੇ ਪੈਸਿਆਂ ਦੇ ਚੱਕਰ 'ਚ ਚੱਲਦਾ ਕੰਮ, ਰੋਟੀ ਦੇ ਪੈਸੇ ਕੱਟਦੇ ਆ ਜਾਂ ਕੁਛ ਕੱਟਦੇ ਆ, ਇਹ ਗੱਲਾਂ ਤੋਂ ਦੂਰ ਹੋਣਾ ਪੈਣਾ। ਤੇ ਇੱਕ ਜਿਨ੍ਹਾਂ ਨੇ ਟਾਂਟਾ ਬਣਾਇਆ ਹੋਇਆ ਵੀ ਇੱਕ ਵਾਰ ਇੱਕ ਪਿੰਡ 'ਚ ਸੱਤ ਸੱਤ ਬਾਜ਼ੀਆਂ ਹੁੰਦੀਆਂ, ਇਹ ਬੰਦ ਕਰਨੀਆਂ ਪੈਣੀਆਂ ਬਾਈ। ਬਾਕੀ ਭਰਾ ਮੇਰਿਓ ਆਪਾਂ ਨੂੰ ਸਰਕਾਰੀ ਦਰਬਾਰੇ ਗੱਲ ਕਰਨੀ ਪੈਣੀ ਆ, ਉਹ ਵੀ ਸੀ ਐਮ ਸਾਹਿਬ ਤੋਂ ਘੱਟ ਨਹੀਂ ਗੱਲ ਹੋਣੀ, ਉਹਨਾਂ ਨਾਲ ਬਹਿ ਕੇ ਗੱਲ ਹੋਊਗੀ ਵੀ ਕੋਈ ਵੀ ਆਪਾਂ ਤੋਂ ਆਪਾਂ ਤੋਂ ਤਾਂ ਵੱਧ ਸਿਆਣੇ ਆ ਸਾਰੇ ਬੰਦੇ ਵੀ, ਵੀ ਕੋਈ ਵੀ ਬੰਦਾ ਜੇ ਚਾਰ ਬੰਦੇ ਕਮੇਟੀ ਬਣਾ ਕੇ ਭਗਵੰਤ ਮਾਨ ਸਾਹਿਬ ਨਾਲ ਗੱਲ ਕਰਕੇ, ਕਿਉਂਕਿ ਬਾਈ ਮੈਂ ਖੁਦ ਕਾਂਗਰਸੀ ਆ, ਮੈਂ ਆਪਾਂ ਆਮ ਪਾਰਟੀ ਨੂੰ ਨਹੀਂ ਸਪੋਰਟ ਕਰਦੇ, ਪਰ ਅੱਜ ਦੇ ਸਰਪੰਚ ਤਾਂ ਉਹ ਆ ਨਾ ਪੰਜਾਬ ਦੇ ਸੀ ਐਮ ਸਾਹਿਬ, ਠੀਕ ਹੈ ਕਿ ਨਹੀਂ? ਤੇ ਆਪਾਂ ਸੀ ਐਮ ਸਾਹਿਬ ਮੂਹਰੇ ਰਿਕੁਐਸਟ ਕਰਨੀ ਆ ਹੁਣ ਜਿਹੜਾ ਜੇ ਜਿੰਨਾ ਹੱਥ ਕਮਾਂਡ ਆ ਪੰਜਾਬ ਦੀ, ਵੀ ਸਾਡੇ ਸ਼ੌਕ ਨੂੰ ਮਾਰਿਆ ਜਾ ਰਿਹਾ। ਕੋਈ ਇੱਕ ਪ੍ਰਾਈਵੇਟ ਕੰਪਨੀ ਉੱਠ ਕੇ ਆਪਾਂ ਨੂੰ ਕਹਿ ਰਹੀ ਆ ਵੀ ਤੁਸੀਂ ਸ਼ੌਕ ਬੰਦ ਕਰ ਦਿਓ, ਕੱਲ੍ਹ ਨੂੰ ਕੋਈ ਗੁਆਂਢੀ ਉੱਠ ਕੇ ਆਪਾਂ ਨੂੰ ਕਹੂਗਾ ਵੀ ਤੁਸੀਂ ਰੋਟੀ ਖਾਣੋਂ ਹਟ ਜਾਓ, ਕਿਉਂਕਿ ਪੇਟਾ ਇੱਕ ਪ੍ਰਾਈਵੇਟ ਕੰਪਨੀ ਆ ਬਾਈ, ਐਨ ਜੀ ਓ ਆ, ਕੰਪਨੀ ਕਹੀ ਜਾਂਦਾ ਸੌਰੀ, ਐਨ ਜੀ ਓ ਆ। ਚਲੋ ਉਹਨਾਂ ਨੂੰ ਐਨੀਮਲਸ ਨਾਲ ਪਿਆਰ ਆ, ਆਪਾਂ ਵੀ ਆਪਾਂ ਉਦੋਂ ਵੱਧ ਪਿਆਰ ਕਰਦੇ ਆ, ਪਰ ਆਪਣਾ ਪਿਆਰ ਸ਼ੋਅ ਨਹੀਂ ਹੁੰਦਾ ਲੋਕਾਂ ਨੂੰ। ਆਪਣਾ ਪਿਆਰ ਸ਼ੋਅ ਤਾਂ ਆਪਾਂ ਨਹੀਂ, ਆਪਣਾ ਸ਼ੋਅ ਤਾਂ ਨਹੀਂ ਹੁੰਦਾ ਵੀ ਆਪਾਂ ਉਹਨਾਂ ਨੂੰ ਬਦਾਮ ਪਾਉਂਦੇ ਆ, ਆਪਦੇ ਘਰਦਿਆਂ ਨੂੰ ਛੱਡ ਕੇ ਉਹਨਾਂ ਵਿੱਚ ਹੀ ਬੈਠੇ ਰਹਿੰਦੇ ਆ ਚੌਵੀ ਘੰਟੇ। ਆਪਾਂ ਬਾਈ ਆਪਣਾ ਪਿਆਰ ਸ਼ੋਅ ਨਹੀਂ ਹੁੰਦਾ, ਉਹ ਲਿਖ ਕੇ ਸ਼ੋਅ ਕਰੀ ਜਾਂਦੇ ਆ ਵੀ ਅਸੀਂ ਐਨੀਮਲ ਨੂੰ ਪਿਆਰ ਕਰਦੇ ਆ। ਆਪਾਂ ਘਰੇ ਏਡੇ ਏਡੇ ਖੁੱਡੇ ਸੋਹਣੇ ਪਾ ਕੇ ਕੋਠੀਆਂ ਵਰਗੇ, ਤੇ ਆਪਣਾ ਲੋਕਾਂ ਨੂੰ ਦਿਖ ਨਹੀਂ ਰਿਹਾ ਵੀ ਆਪਾਂ ਕਿੰਨਾ ਪਿਆਰ ਕਰਦੇ ਆ, ਉਹਨਾਂ ਨੂੰ ਇਹ ਨਹੀਂ ਦਿਖ ਰਿਹਾ ਵੀ ਆਪਾਂ ਕਿੰਨਾ ਪਿਆਰ ਕਰਦੇ ਆ। ਤੇ ਇਸ ਕਰਕੇ ਭਰਾ, ਸਾਰੇ ਭਰਾ ਆਪਾਂ ਇਕੱਠੇ ਹੋ ਕੇ ਨਾ ਗੱਲ ਕਰੀਏ ਬਾਈ, ਸੀਐਮ ਸਾਹਿਬ ਤੱਕ ਪਹੁੰਚ ਕਰੀਏ। ਜੇ ਕਬੂਤਰਬਾਜ਼ੀ ਬਚਾਉਣੀ ਆ, ਆਪਾਂ ਇਹ ਪਲੇਟਫਾਰਮ ਤੇ ਇਕੱਠੇ ਹੋਣਾ ਪੈਣਾ, ਕਿਉਂਕਿ ਹਰ ਇੱਕ ਪਿੰਡ 'ਚ ਜੇ ਬਾਰਾਂ ਸੌ ਵੋਟ ਆ ਤਾਂ ਛੇ ਸੌ ਵੋਟ ਆਪਣੇ ਕਬੂਤਰਾਂ ਵਾਲਿਆਂ ਦੀ ਆ ਬਾਈ, ਹਰ ਇੱਕ ਪੰਜਾਬ ਦੇ ਪਿੰਡ 'ਚ। ਤੇ ਆਪਾਂ ਭਰਾ ਬਾਈ ਕੁਛ ਵੀ ਕਰ ਸਕਦੇ ਆ, ਪਰ ਆਪਾਂ ਹੱਲਾ ਗੁੱਲਾ ਨਹੀਂ ਕਰਨਾ। ਜਿਵੇਂ ਆਪਾਂ ਗਰੁੱਪਾਂ 'ਚ ਆਪਾਂ ਇਕੱਠ ਕਰਨਾ, ਇਕੱਠ ਦਾ ਕੋਈ ਮੈਟਰ ਨਹੀਂ। ਪਹਿਲਾਂ ਆਪਾਂ ਹਰ ਇੱਕ ਚੀਜ਼ ਦਾ ਇੱਕ ਪਲੇਟਫਾਰਮ ਆਊ ਬਾਈ, ਉਹ ਤੇ ਸਟੇਜ ਤੇ ਖੜ੍ਹ ਕੇ ਗੱਲ ਕਰ ਹੋਊ ਵੀ ਆਹ ਗੱਲ ਆ, ਸਾਡਾ ਆਹ ਮੁੱਦਾ। ਤੇ ਇੱਕ ਇੱਕ ਬੰਦੇ ਉੱਠ ਕੇ ਕਹਿ ਰਹੇ ਆ ਵੀ ਤੁਸੀਂ ਕਬੂਤਰਾਂ ਤੇ ਤਸ਼ੱਦਦ ਕਰਦੇ ਹੋ, ਆਪਣਾ ਉਹ ਨਹੀਂ ਦੇਖਦੇ ਵੀ ਆਪਾਂ ਕਬੂਤਰਾਂ ਨੂੰ ਕਿੰਨਾ ਪਿਆਰ ਕਰਦੇ ਆ, ਕਿੱਥੋਂ ਕਿੱਥੋਂ ਇਹਨਾਂ ਖਾਤਰ ਮੈਡੀਸਨ ਲਿਆਉਂਦੇ ਵੀ ਬਿਮਾਰ ਨਾ ਹੋ ਜਾਣ, ਤੇ ਕਿੰਨਾ ਖਰਚਾ ਕਰਦੇ ਆ ਇਹਨਾਂ ਤੋਂ। ਇੱਕ ਕਬੂਤਰ ਕਮ ਸੇ ਕਮ ਦਸ ਹਜ਼ਾਰ ਰੁਪਏ 'ਚ ਪਹੁੰਚਦਾ। ਜੇ ਆਪਾਂ ਜੂਆ ਹੀ ਖੇਡਣਾ ਹੋਵੇ ਦਸ ਹਜ਼ਾਰ 'ਚ ਥੋੜ੍ਹਾ ਲਾਊ, ਕਮਲਾ ਕੌਣ ਹੁੰਦਾ ਵੀ ਦਸ ਹਜ਼ਾਰ ਦਸ ਹਜ਼ਾਰ 'ਚ ਕਬੂਤਰ ਛੱਡੂ ਬੰਦਾ ਬਾਜੀ। ਆਪਾਂ ਤਾਂ ਇੱਕ ਸ਼ੌਕ ਕਰਦੇ ਆ ਬਾਈ। ਇਹ ਲੋਕਾਂ ਨੇ ਜੂਆ ਬਣਾ ਲਿਆ। ਆਪਣੇ ਲੋਕ ਮੋਸਟਲੀ ਨੱਬੇ ਪਰਸੈਂਟ ਬੰਦਿਆਂ ਦਾ ਹੀ ਇਹ ਗੇਮ ਆ, ਜਿਹੜੇ ਦਸ ਪਰਸੈਂਟ ਇਹਨੂੰ ਆਪਦਾ ਬਿਜ਼ਨਸ ਸਮਝਦੇ ਆ, ਚਲੋ ਉਹ ਬੰਦਿਆਂ ਦੀ ਆਪਦੀ ਸੋਚ ਆ। ਤੇ ਭਰਾ ਮੇਰਿਓ, ਗਰੁੱਪਾਂ 'ਚ ਗੱਲਾਂ ਆਪਾਂ ਆਪਾਂ ਇਹ ਗੱਲੋਂ ਤੁਹਾਡੇ ਸਾਰਿਆਂ ਨੂੰ ਸਲੂਟ ਕਰਦੇ ਆ ਵੀ ਹਰ ਇੱਕ ਬੰਦਾ ਹਰ ਇੱਕ ਬੰਦਾ ਪੂਰਾ ਜ਼ੋਰ ਲਾ ਰਿਹਾ ਵੀ ਇਹ ਗੇਮ ਬਚੇ। ਤੇ ਭਰਾ ਐਂ ਲਾਉਂਦੇ ਰਹੋ, ਗੇਮ ਬਚੂਗੀ, ਨਾਲ ਹੀ ਗੱਲ ਨਹੀਂ ਵੀ ਗੇਮ ਨਹੀਂ ਬਚਦੀ। ਤੇ ਬਾਕੀ ਬਾਈ ਆਪਦੀਆਂ ਲੜਾਈਆਂ ਝਗੜੇ ਓਨੇ ਟਾਈਮ ਲਈ ਦੂਰ ਕਰਕੇ ਆਪਾਂ ਕਬੂਤਰਬਾਜੀ ਨੂੰ ਬਚਾਓ ਜਿਵੇਂ ਮਰਜ਼ੀ, ਜਿਹਦਾ ਜਿਵੇਂ ਮਰਜ਼ੀ ਆ, ਕੋਈ ਖਰਚਾ ਪਾਣੀ ਆ। ਬਹੁਤ ਭਰਾ ਬੈਠੇ ਆ, ਆਪਾਂ ਬੈਠੇ ਆ ਯਾਰ, ਹੋਰ ਬਹੁਤ ਭਰਾ ਬੈਠੇ ਆ, ਆਪਾਂ ਤੋਂ ਵੀ ਸਿਰੇ ਬੈਠੇ ਆ ਜਿਹੜੇ ਬੰਦੇ ਜਿਨ੍ਹਾਂ ਨੂੰ ਕੋਈ ਪਰਵਾਹ ਹੀ ਨਹੀਂ ਹੈਗੀ ਪੈਸੇ ਦੀ, ਤੇ ਉਹ ਬੰਦਿਆਂ ਤੋਂ ਵੀ ਆਪਾਂ ਸਪੋਰਟ ਲਵਾਂਗੇ। ਇਕੱਲਾ ਇਹ ਪੈਸੇ ਨਾਲ ਹੱਲ ਨਹੀਂ ਹੋਣਾ, ਇਹ ਗੱਲ ਹੋਣੀ ਆ ਬਹਿ ਕੇ ਫੇਸ ਟੂ ਫੇਸ ਟਾਕ ਹੋਣੀ ਆ ਬਾਈ, ਫੇਰ ਗੱਲ ਹੋਣੀ ਆ। ਪਰ ਇਕੱਠ ਵਾਲਾ ਬਾਈ ਜੇ ਆਪਾਂ ਕਹੀਏ ਵੀ ਆਪਾਂ ਚੱਕੇ ਜਾਮ ਕਰ ਦੋ, ਆਹ ਕਰ ਦੋ, ਇਹ ਗੱਲ ਨਹੀਂ। ਸਰ ਕਦੇ ਵੀ ਕਿਸੇ ਨੂੰ ਤੰਗ ਨਹੀਂ ਕਰਨਾ। ਸਰਕਾਰ ਨਾਲ, ਗੌਰਮੈਂਟ ਨਾਲ ਬਹਿ ਕੇ ਆਪਾਂ ਗੱਲ ਕਰੋ, ਸਰਕਾਰ ਨਾਲ, ਸੀਐਮ ਸਾਹਿਬ ਨਾਲ ਗੱਲ ਕਰੋ, ਉਹਨਾਂ ਨੂੰ ਸਮਝਾਓ। ਉਹ ਵੀ ਆਪਣੇ ਪਿੰਡਾਂ ਵਿੱਚੋਂ ਹੀ ਉੱਠੇ ਹੋਏ ਆ, ਉਹਨਾਂ ਨੂੰ ਪਤਾ ਵੀ ਆਪਣੀ ਇਹ ਪੰਜਾਬੀਆਂ ਦੀ ਕਿੰਨੀ ਪ੍ਰਿਆ ਖੇਡ ਆ, ਕਿੰਨਾ ਪਿਆਰ ਕਰਦੇ ਆ ਆਪਾਂ ਇਹ ਖੇਡ ਨੂੰ। ਘਰ ਘਰ ਖੁੱਡੇ ਪੈ ਗਏ ਬਾਈ, ਹਰ ਇੱਕ ਘਰ ਖੁੱਡੇ ਆ। ਚਲੋ ਬਾਕੀ ਬਾਈ ਜੇ ਗੱਲ ਚੰਗੀ ਲੱਗੀ ਤਾਂ ਓਕੇ, ਜੇ ਮਾੜੀ ਲੱਗੀ ਤਾਂ ਸੌਰੀ ਭਰਾ ਯਾਰ। ਤੇ ਆਪਾਂ ਬਾਈ ਇਕੱਠ ਇਹ ਗੱਲ ਸਰਕਾਰ ਤੱਕ ਪਹੁੰਚ ਪਹੁੰਚਦੀ ਕਰਨੀ ਪੈਣੀ ਆ, ਨਹੀਂ ਕੋਈ ਹੱਲ ਨਹੀਂ ਆਪਣਾ, ਉਹ ਵੀ ਪਿਆਰ ਨਾਲ। ਇਹ ਨਹੀਂ ਹੈਗਾ ਵੀ ਭੜਕ ਕੇ ਆਪਾਂ ਕਹਿ ਦਈਏ ਵੀ ਆਪਾਂ ਆਹ ਕਰਾਂਗੇ, ਆਹ ਕਰਾਂਗੇ, ਹਨਾ ਬਾਈ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ।